ਸਤਿ ਸ਼੍ਰੀ ਅਕਾਲ ਵੈਲਡਰ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਣੇ ਕੋਲ ਆਇਆ ਹੈ ਨਵਾਂ ਸਟਾਕ ਵੈਲਡਿੰਗ ਦਾ, ਇਹਨੂੰ ਕਰਦੇ ਅਨਬਾਕਸਿੰਗ। ਇਹ ਆਪਣੇ ਕੋਲ ਆਇਆ ਸਾਰਾ 200 ਐਂਪੀਅਰ ਦਾ, 200 ਐਂਪੀਅਰ ਵਾਲਾ ਵੈਲਡਿੰਗ ਆਇਆ। ਇਹ ਅਨਬਾਕਸਿੰਗ ਕਰਦੇ ਆ, ਦੇਖਦੇ ਆ ਨਾਲ ਇਹਦੇ ਕੀ ਕੁਛ ਆਉਂਦਾ। ਇਹ ਹੈ ਜੀ ਆਪਣਾ ਵੈਲਡਿੰਗ ਸੈੱਟ, ਬਿਲਕੁਲ ਹਲਕਾ, ਬਹੁਤ ਹੀ ਹੌਲਾ। ਇਹਦੇ ਨਾਲ ਆਪਾਂ ਨੂੰ ਦੋ ਲੀਡਾਂ ਮਿਲ ਜਾਂਦੀਆਂ, ਨਾਲ ਹੋਲਡਰ ਹੈ। ਬਹੁਤ ਹੀ ਸੋਹਣਾ ਬਣਿਆ ਹੋਇਆ ਹੈ, ਬੜਾ ਹੀ ਹਲਕਾ ਜਿਹਾ। ਜਿਵੇਂ ਕਹਿੰਦੇ ਹੁੰਦੇ, ਜਿੰਨਾ ਨਿੱਕਾ ਉਨਾ ਹੀ ਤਿੱਖਾ ਹੈ। ਬਹੁਤ ਸੋਹਣਾ ਕੰਮ ਕਰਦਾ। ਇਸ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਸਟਾਕ ਪਿਆ ਹੈ, ਜਿਹੜੇ ਮੇਰੇ ਵੀਰਾਂ ਨੇ ਲੈਣਾ ਹੋਵੇ ਉਹ ਆਪਾਂ ਨੂੰ ਸੰਪਰਕ ਕਰ ਸਕਦੇ ਆ, ਥੱਲੇ ਆਪਣਾ ਸਕਰੀਨ ਤੇ ਨੰਬਰ ਚੱਲਦਾ। ਇਸ ਤੋਂ ਇਲਾਵਾ ਆਪਾਂ ਜਿਹੜਾ ਰਿਪੇਅਰ ਵੀ ਕਰਦੇ ਹਾਂ, ਹਰ ਤਰ੍ਹਾਂ ਦਾ ਵੈਲਡਿੰਗ ਸੈੱਟ ਹੋਵੇ ਜਿਹੜਾ ਆਪਾਂ ਰਿਪੇਅਰ ਕਰ ਦਿੰਦੇ ਹਾਂ, ਤੇ ਨਵਾਂ ਸਮਾਨ ਵੀ ਆਪਣੇ ਕੋਲੋਂ ਮਿਲ ਜਾਂਦਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।